ਸਤਿ ਸ਼੍ਰੀ ਅਕਾਲ ਦੋਸਤੋ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮਾਛੀਵਾੜਾ ਸਾਹਿਬ। ਇਹ ਹੈ ਜੀ ਮਾਛੀਵਾੜਾ ਦਾ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਚਰਨ ਕਮਲ ਸਾਹਿਬ। ਪਹਿਲਾਂ ਤਾਂ ਤੁਸੀਂ ਸਾਰੇ ਗੁਰਦੁਆਰਾ ਸਾਹਿਬ ਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਦੇਖੋ ਤੇ ਆਪਾਂ ਗੱਲ ਕਰਦੇ ਹਾਂ ਬਾਅਦ 'ਚ।
ਸੰਘਣੇ ਜੰਗਲ ਵਿੱਚੋਂ।
ਲੋ ਜੀ ਦੋਸਤੋ, ਇੱਥੇ ਬਾਬਾ ਜੀ ਨੇ ਆ ਕੇ ਅੱਠ ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸੰਘਣੇ ਜੰਗਲ ਵਿੱਚੋਂ ਇਸ ਖੂਹ 'ਤੇ ਪਹੁੰਚੇ ਸਨ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਅਤੇ ਇੱਥੋਂ ਚੜ੍ਹਦੇ ਵੱਲ ਸੱਤਰ ਗਜ ਦੀ ਦੂਰੀ 'ਤੇ ਜੰਡ ਥੱਲੇ ਜਾ ਕੇ ਆਰਾਮ ਕੀਤਾ। ਇਹੀ ਖੂਹ 'ਤੇ ਗੁਰੂ ਜੀ ਨੇ ਸਿੰਘਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰਨ ਦਾ ਹੁਕਮ ਦਿੱਤਾ।
ਜਿੱਥੇ ਜਾ ਕੇ ਬਾਬਾ ਜੀ ਨੇ ਆਰਾਮ ਕੀਤਾ ਸੀ, ਉਰੇ ਤੋਂ ਸੱਤਰ ਗਜ ਦੀ ਦੂਰੀ ਤੋਂ ਦੂਰੀ ਤੇ ਜੰਡ ਸਾਹਿਬ ਥੱਲੇ ਜਾ ਕੇ ਆਰਾਮ ਕੀਤਾ ਸੀ। ਫਿਰ ਉਹ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਹੈ ਨਾ, ਉਰੇ ਤੇ ਸੱਤਰ ਗਜ ਦੀ ਦੂਰੀ ਫਿਰ ਉਹ ਹੀ ਹੋਊਗੀ। ਅਤੇ ਇਹ ਦੇਖੋ, ਇਹ ਖੂਹ ਹੈ, ਉਹ ਬਾਬਾ ਜੀ ਦੇ ਟਾਈਮ ਦਾ ਖੂਹ ਹੈ, ਜਿੱਥੇ ਬਾਬਾ ਜੀ ਨੇ ਆ ਕੇ ਜਲ ਛਕਿਆ ਸੀ, ਖੂਹ 'ਤੇ ਜਲ ਛਕਿਆ ਸੀ ਅਤੇ ਸੱਤਰ ਗਜ ਦੀ ਦੂਰੀ 'ਤੇ ਜੰਡ ਥੱਲੇ ਜਾ ਕੇ ਆਰਾਮ ਕੀਤਾ ਸੀ। ਇਹ ਆ ਜੀ ਉਰੇ ਸਰੋਵਰ ਅਤੇ ਉਹ ਸਿੱਖ ਮਿਊਜ਼ੀਅਮ ਬਣਿਆ ਹੋਇਆ ਇੱਧਰਲੇ ਪਾਸੇ ਹੈ ਨਾ, ਜੇ ਕਿਸੇ ਨੂੰ ਦੇਖਣਾ ਹੋਵੇ ਉਹ ਵੀ ਦੇਖ ਸਕਦਾ। ਇਹ ਦੇਖੋ, ਸਿੱਖ ਮਿਊਜ਼ੀਅਮ ਇੱਧਰ ਬਣਿਆ ਹੋਇਆ, ਸਿੱਖ ਅਜਾਇਬ ਘਰ। ਅਤੇ ਇਹ ਸਰੋਵਰ ਸਾਹਿਬ ਅਤੇ ਇੱਧਰ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ ਇੱਧਰ ਹੈ। ਲਓ ਜੀ ਦੋਸਤੋ, ਜਿਹੜੀ ਜਗ੍ਹਾ 'ਤੇ ਆ ਕੇ ਸੱਤਰ ਗਜ ਗੁਰੂ ਜੀ ਇੱਧਰ ਨੂੰ ਆਏ ਸੀਗੇ ਹੈ ਨਾ, ਆਪਣੇ ਚੜ੍ਹਦੇ ਵੱਲ ਨੂੰ, ਚੜ੍ਹਦੇ ਵੱਲ ਆ ਕੇ ਇੱਥੇ ਆਰਾਮ ਕੀਤਾ ਸੀਗਾ ਅਤੇ ਉੱਥੇ ਇਹ ਜਗ੍ਹਾ ਬਣੀ ਹੋਈ ਹੈ, ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਅਤੇ ਉਹ ਜੰਡ ਵੀ ਮੌਜੂਦ ਹੈ ਹੈ ਨਾ। ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਹਾਂ, ਜੋ ਜਿਹੜੇ ਜੰਡ ਥੱਲੇ ਬਾਬਾ ਜੀ ਨੇ ਆ ਕੇ ਆਰਾਮ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਉਦੋਂ ਦੀ ਗੱਲ ਹੈ ਜਦੋਂ ਚਮਕੌਰ ਸਾਹਿਬ 'ਚ ਯੁੱਧ ਹੋਇਆ ਸੀ ਹੈ ਨਾ। ਯੁੱਧ ਤੋਂ ਬਾਅਦ ਬਾਬਾ ਜੀ ਇੱਧਰ ਨੂੰ ਆਏ ਸੀਗੇ ਜੰਗਲਾਂ ਦੇ ਵਿੱਚ, ਠੀਕ ਹੈ ਜੀ, ਉਰੇ ਆ ਕੇ ਆਰਾਮ ਕੀਤਾ ਸੀ ਬਾਬਾ ਜੀ ਨੇ। ਆਜੋ ਤੁਹਾਨੂੰ ਪਹਿਲਾਂ ਮੈਂ ਜੰਡ ਸਾਹਿਬ ਦਿਖਾਉਣਾ ਵਾ, ਜਿਹੜੇ ਜੰਡ ਥੱਲੇ। ਇਹ ਦੇਖੋ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਇਹ ਉਹ ਜੀ ਉਹ ਜੰਡ। ਤੂੰ ਉਰੇ ਗਰਮੀ 'ਚ ਕਹਿ ਉੱਥੇ ਖੜ੍ਹ ਜਾ ਕੇ ਸ਼ਾਮ 'ਚ, ਚੱਲ ਉੱਥੇ ਖੜ੍ਹ ਜਾ। ਇਹ ਹੈ ਜੀ ਉਹ ਜੰਡ ਸਾਹਿਬ ਜਿੱਥੇ ਆ ਕੇ ਬਾਬਾ ਜੀ ਨੇ ਆਰਾਮ ਕੀਤਾ ਸੀ। ਦੇਖੋ ਹੁਣ ਵੀ ਇਹ ਹਰਾ ਭਰਾ, ਬਿਲਕੁਲ ਹਰਾ ਭਰਾ ਪਿਆ। ਦੇਖ ਲਓ, ਅੱਜ ਦੇ ਟਾਈਮ 'ਚ ਤਾਂ ਇੱਦਾਂ ਦਾ ਕੋਈ ਦਰਖਤ ਹੀ ਨਹੀਂ ਹੈਗਾ। ਇਹ ਆ ਜੀ ਉਹ ਜੰਡ ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਅੱਠ ਈਸਵੀ 'ਚ ਜਦੋਂ ਚਮਕੌਰ ਸਾਹਿਬ ਦਾ ਯੁੱਧ ਹੋਇਆ ਸੀ, ਉਸ ਤੋਂ ਬਾਅਦ ਮਾਛੀਵਾੜਾ 'ਚ ਆ ਕੇ ਇਸ ਜੰਡ ਥੱਲੇ ਆ ਕੇ ਆਰਾਮ ਕੀਤਾ ਸੀ।
ਅਤੇ ਇਸ ਤੋਂ ਪਹਿਲਾਂ ਖੂਹ 'ਤੇ ਪਾਣੀ ਪੀਤਾ ਸੀ। ਉਹ ਖੂਹ ਹੈਗਾ ਜੀ ਉਹ ਸਾਹਮਣੇ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅਤੇ ਉਸ ਤੋਂ ਉੱਤਰ ਵੱਲ ਨੂੰ ਸੱਤਰ ਗਜ 'ਤੇ ਆ ਕੇ ਇੱਥੇ ਆ ਕੇ ਇਸ ਜੰਡ ਥੱਲੇ ਆਰਾਮ ਕੀਤਾ ਸੀ ਅਤੇ ਇੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਝਨੀਰ ਨਾਲ ਪਕਾਇਆ ਕੇ ਭੋਜਨ ਖਾਵੀ ਵੇ, ਰਈਆਂ ਨਾਲ ਪਕਾਇਆ ਕੇ ਭੋਜਨ ਖਾਵੀ ਵੇ। ਖੰਡ ਪਲੇਖਣ ਲੈ ਕੇ ਫੁਲਕਾ ਭੈਣ ਪਕਾਂਦੀ ਵੇ।
ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਵੇ।
ਆ ਮੇਰੇ ਨਾਨਕ ਵੀਰਾ, ਤੇਰੀ ਯਾਦ ਸਤਾਉਂਦੀ ਵੇ। ਆਓ ਭੈਣ ਨਾਨਕੀ ਇੱਕ ਦਿਨ ਕਹਿਣ ਲੱਗੀ, ਮੇਰੇ ਵੀਰ ਜੀ ਮੁੜ ਕੇ ਪਾ ਫੇਰਾ, ਚਿਰ ਹੋ ਗਿਆ ਵਿਛੜੇ ਭੈਣ ਭਾਈ ਕੋਠੇ ਚੜ੍ਹ ਚੜ੍ਹ ਤੱਕਦੀਆਂ।
ਹਰ ਕੀ ਸੀਨੇ ਦੇ ਵਿੱਚ ਜਾ ਕੇ
ਝੱਟ ਗੁਰਾਂ ਨੂੰ ਜਾ ਪਰ ਮਾਲਿਆ ਏ, ਝੱਟ
ਗੁਰਾਂ ਨੂੰ ਜਾ ਕੇ ਪਰ ਮਾਰਿਆ ਏ।
ਵੇਖ।
ਲਓ ਜੀ ਦੋਸਤੋ, ਸਾਰੇ ਜਾਣੇ ਦਰਸ਼ਨ ਕਰੋ ਹਨਾ। ਤੇ ਪਿੱਛੇ ਉਹੀ ਜੰਡ ਹੈ ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਜਦੋਂ ਚਮਕੌਰ ਸਾਹਿਬ ਦੀ ਜੰਗ ਹੋਈ ਸੀ, ਉਸ ਤੋਂ ਬਾਅਦ ਜਦੋਂ ਬਾਬਾ ਜੀ ਮਾਛੀਵਾੜਾ ਸਾਹਿਬ ਆਏ ਸੀ ਤਾਂ ਇਸ ਜੰਡ ਥੱਲੇ ਆ ਕੇ ਆਰਾਮ ਕੀਤਾ ਸੀ। ਅਤੇ ਉਹੀ ਜੋ ਤੁਹਾਨੂੰ ਅਸੀਂ ਖੂਹ ਦਿਖਾਇਆ ਪਹਿਲਾਂ, ਉਹ ਖੂਹ ਉਹੀ ਹੈ ਜਿੱਥੇ ਆ ਕੇ ਬਾਬਾ ਜੀ ਨੇ ਜਲ ਛਕਿਆ ਸੀ ਅਤੇ ਸਾਰਿਆਂ ਨੂੰ ਛਕਾਇਆ ਸੀ। ਅਤੇ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਸੱਤਰ ਗਜ ਇੱਧਰ ਚੜ੍ਹਦੀ ਵੱਲ ਨੂੰ ਆ ਕੇ ਇਹ ਜੰਡ ਸੀ। ਇਹ ਜੰਡ ਦੇ ਥੱਲੇ ਆ ਕੇ ਬਾਬਾ ਜੀ ਨੇ ਆਰਾਮ ਕੀਤਾ ਸੀ। ਉਸ ਟਾਈਮ ਦਾ ਜੰਡ ਅੱਜ ਵੀ ਹਰਾ ਭਰਾ ਅਤੇ ਕੋਈ ਇਹੋ ਜਿਹਾ ਦਰਖਤ ਨਹੀਂ ਜਿੰਨਾ ਜਿੰਨੀ ਛਾਵਾਂ ਇਸ ਜੰਡ ਦੀ ਆ ਨਾ, ਅੱਜ ਦੇ ਟਾਈਮ 'ਚ ਕੋਈ ਦਰਖਤ ਇੱਦਾਂ ਦਾ ਮੈਨੂੰ ਨਹੀਂ ਦਿਖਦਾ ਹੈਗਾ, ਕੋਈ ਨਹੀਂ ਹੋਣਾ ਜਿੰਨੀ ਠੰਡੀ ਛਾਵਾਂ ਇਸ ਜੰਡ ਦੀ ਹੈ। ਅਤੇ ਇਹ ਵੀ ਦੇਖੋ ਵੀ ਕਿੰਨਾ ਪੁਰਾਣਾ ਦਰਖਤ ਅੱਜ ਵੀ ਉੱਦਾਂ ਹੀ ਖੜ੍ਹਾ। ਕਿੱਡੀ ਬੜੀ ਗੱਲ ਹੈ ਆਪਣੇ ਵਾਸਤੇ, ਆਪਣੇ ਸਿੱਖਾਂ ਵਾਸਤੇ ਕਿੱਡੀ ਬੜੀ ਮਾਣ ਵਾਲੀ ਗੱਲ ਹੈ ਇਹ ਆਪਣੇ ਵਾਸਤੇ। ਕਿੰਨਾ ਕੁਛ ਆਪਣੇ ਇਤਿਹਾਸ ਦਾ ਪਿਆ ਜਿਹੜਾ ਕੁਛ ਆਪਾਂ ਨੂੰ ਵੀ ਨਹੀਂ ਪਤਾ, ਕਈਆਂ ਨੂੰ ਇਹ ਚੀਜ਼ ਦਾ ਨਹੀਂ ਪਤਾ, ਕਈ ਲੋਕ ਇੱਥੇ ਆਏ ਨਹੀਂ ਆਏ ਹੋਣਗੇ। ਸੋ ਇਸ ਵੀਡੀਓ ਨਾਲ ਸਾਰੇ ਜਾਣੇ ਦਰਸ਼ਨ ਕਰੋ ਅਤੇ ਆਪਣੇ ਆਪਣੇ ਗੁਰੂਆਂ ਦਾ ਇਤਿਹਾਸ ਦੇਖੋ ਵੀ ਆਪਣੇ ਗੁਰੂਆਂ ਨੇ ਕੀ ਕੁਛ ਕੀਤਾ। ਅਤੇ ਇਸ ਤੋਂ ਪਹਿਲਾਂ ਜੋ ਤੁਹਾਨੂੰ ਵੀਡੀਓ ਅਸੀਂ ਦਿਖਾਈ ਸੀ ਹੈ ਨਾ ਗੁਰਦੁਆਰਾ ਝਾੜ ਸਾਹਿਬ ਦੀ, ਉੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਗਏ ਸਨ। ਉਦੋਂ ਹੀ ਗਏ ਸਨ ਜਦੋਂ ਇੱਥੇ ਆਏ ਸੀ, ਉਦੋਂ ਹੀ ਉੱਥੇ ਗਏ ਸੀ। ਅਤੇ ਸਾਰੀਆਂ ਵੀਡੀਓ ਸਾਡੀਆਂ ਜ਼ਰੂਰ ਦੇਖਿਆ ਕਰੋ, ਇੱਦਾਂ ਦੀਆਂ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ ਮਿਲਿਆ ਕਰਨਗੀਆਂ ਸਾਡੇ ਚੈਨਲ 'ਤੇ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਜਦੋਂ ਬਾਬਾ ਜੀ ਉਰੇ ਆਏ ਸੀ ਤਾਂ ਇਹ ਗੱਲ ਬਾਬਾ ਜੀ ਨੇ ਕਹੀ ਸੀ ਹਨਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦੇ ਰਹਿਣਾ। ਤੇ ਇਹ ਜਗ੍ਹਾ ਬਣੀ ਹੋਈ ਹੈ ਇੱਥੇ ਸੱਚਖੰਡ, ਠੀਕ ਹੈ ਜੀ। ਸਾਰੇ ਜਾਣੇ ਦਰਸ਼ਨ ਕਰੋ ਜੀ।
ਪੂਰੇ ਬੱਤੀ ਦਾ ਇੰਨਾ ਕੁ ਰੇਟ ਹੈ ਜੀ।
ਤੇ ਫੇਰ ਇਹ ਤਾਂ ਸੁਨਾਹਾ ਕਰਦਾ ਰਿਹਾ। ਮੈਨੂੰ ਪਿਛਲੇ ਸਾਲ ਦੀ ਗੱਲ ਆ, ਹੁਣ ਤਾਂ ਪੈਂਤੀ ਨੂੰ ਹੋ ਗਿਆ, ਵਿੱਚ ਚਾਲੀ ਵੀ ਮੰਗੀ ਜਾਂਦੇ ਨੇ ਲੋਕ।
ਜਿਹੜੇ ਆਹ ਜਿਵੇਂ ਹੁਣ ਇਹਨਾਂ ਦੇ ਨਾਲ ਆਹ ਜ਼ਮੀਨ ਹੈ ਜਿਹੜੀ, ਇਹ ਇਹਦਾ ਰੇਟ ਇਹਦੀ
ਮੈਂ ਤਾਂ ਜਿਹੜੀ ਕਲੋਨੀ ਦੇ ਉੱਤੇ ਆਪਾਂ ਪਲਾਟਾਂ ਨਾਲ ਲੈਣੀ ਆ, ਉਹ ਤਾਂ ਫਿਰ ਅਗਲਾ ਮਰਲਿਆਂ ਦੇ ਹਿਸਾਬ ਨਾਲ ਦਿੰਦਾ। ਜੇ ਆਪਾਂ ਜ਼ਮੀਨ ਬਾੜੀ ਵਾਲੀ ਲੈਣੀ ਆ,
ਉਹ ਸਸਤੀ।
ਓਏ ਵੱਡੂਗਾ
ਹਾਂ, ਉਹ ਥੋੜ੍ਹੀ ਜਿਹੀ ਰੇਟ ਘੱਟ ਮਿਲ ਜਾਂਦੀ ਆ।
ਤੇ ਸਾਊਗਾ ਹਨਾ।
ਇੱਥੋਂ ਆਹ ਤਾਂ ਢਾਉਣਾ, ਟਰੈਕਟਰ ਉੱਪਰ ਕੋਈ ਹੋਰ ਵੜਦਾ ਨਹੀਂ ਹੈਗਾ ਅੰਦਰ।
ਹਾਂ, ਨਾ ਊਂ ਤਾਂ ਸੋਹਣਾ ਲੱਗਦਾ ਤਾ ਵੈਸੇ ਮੂਹਰੇ।
ਉਹ ਸਮਾਨ ਸਮੂਨ ਖੜਾ ਰਹਿੰਦਾ ਸੀਗਾ।
ਪੁਰਾਣਾ ਨਾਲੇ
ਕਿੰਨਾ ਵਧੀਆ ਲੱਗਦਾ ਤੇ ਘਿਓ ਤੇ ਨੀਵਾਂ ਜਿਹਾ ਹਨਾ।
ਨੀਵੀਂ ਲੱਗਦੀ ਪੁਰਾਣੇ ਘਰ ਦਾ।
ਲੋ ਵੀ ਦੋਸਤੋ, ਹੁਣ ਅਸੀਂ ਚੱਲੇ ਘਰੇ, ਘੁੰਮ ਫਿਰ ਲਏ, ਤੁਸੀਂ ਸਾਰਾ ਵਲੌਗ ਦੇਖ ਲਿਆ ਜੀ। ਹੁਣ ਅਸੀਂ ਚੱਲੇ ਆ ਘਰੇ ਤੇ ਥੱਕੇ ਤਾਂ ਨਹੀਂ ਹੈਗੇ ਵੈਸੇ, ਇੰਨੀ ਥਕਾਵਟ ਵੀ ਨਹੀਂ ਹੋਈ ਅੱਜ ਹਨਾ। ਮੈਨੂੰ ਮੂਹਰੇ ਤੇ ਵੀ ਪੁਰਾਣਾ ਵੀ ਬਹੁਤ ਸੋਹਣਾ ਲੱਗਿਆ ਹਨਾ।
ਹਾਂ, ਕਹਿੰਦੇ ਢਾਹ ਦੇਣਾ ਮੈਂ, ਇੰਨਾ ਸੋਹਣਾ ਲੱਗਦਾ ਮੂਹਰੇ ਤੋਂ।
ਹੂੰ, ਬਹੁਤ ਸੋਹਣਾ ਲੱਗ, ਕਹਿੰਦੇ ਟਰੈਕਟਰ ਨਹੀਂ ਵੜਦਾ ਅੰਦਰ ਤਾਂ ਢਾਉਣਾ ਏ।
ਹਾਂ,
ਤੇ ਅਸੀਂ ਇੱਕ ਮਾਮਾ ਜੀ ਨੂੰ ਵੀ ਮਿਲ ਕੇ ਆਏ ਆ, ਉਹ ਵੀ ਤੁਹਾਨੂੰ ਅਸੀਂ ਮਤਲਬ ਵਲੌਗ 'ਚ ਵੀਡੀਓ,
ਉਹ ਤਾਂ ਦੇਖ ਹੀ ਲਿਆ।
ਹਾਂ ਉਹ ਤਾਂ ਦੇਖ ਹੀ ਲਿਆ, ਪਰ ਸਾਰਾ ਵਲੌਗ ਪਾ ਕੇ ਫਿਰ ਬੋਲੂਗੇ।
ਹਾਂ, ਦੋ ਹਜ਼ਾਰ ਚੌਦਾਂ ਤੇ ਬਾਅਦ ਮਿਲਿਆ, ਦੇਖ ਲਓ ਅੱਜ ਉਹਨਾਂ ਨੂੰ ਮੈਂ।
ਹੂੰ,
ਕਿੰਨਾ ਟਾਈਮ ਹੋ ਗਿਆ, ਦਸ ਸਾਲ।
ਸਹੀ ਗੱਲ ਆ ਨਾ।
ਦਸ ਸਾਲ ਬਾਅਦ ਪਛਾਣ ਚ ਨਹੀਂ ਆਏ ਪਹਿਲਾਂ ਤਾਂ ਵੀ ਉਹੀ ਹੈ, ਕਿਉਂਕਿ ਪਹਿਲਾਂ ਮੁੰਡੇ ਗੁੰਡੇ ਤੇ ਉਹ ਵਾਲ ਵੀ ਕੱਟੇ ਹੋਏ ਤੇ ਉਹਨਾਂ ਦੇ ਦਾੜੀ ਵੀ ਕੱਟੀ ਹੋਈ ਸੀ।
ਹੂੰ,
ਹੁਣ ਉਹ ਬਣੇ ਹੋਏ ਤੇ ਸਿੱਖ ਸਜੇ ਹੋਏ ਤੇ ਹਨਾ, ਦਾੜੀ ਵੀ ਰੱਖੀ ਹੋਈ ਹੈ, ਵਾਲ ਵੀ ਰੱਖੇ ਹੋਏ, ਪਰਨਾ ਬੰਨਿਆ ਹੋਇਆ, ਉਦਾਂ ਵੀ ਬੁੜੇ ਹੋ ਗਏ।
ਪੂਰੇ ਐਨ ਸਿੱਖ। ਹਾਂਜੀ।
ਉਦੋਂ ਗਲਪ ਗੁਲਪ ਲਾ ਕੇ ਚਿੱਟੇ ਕਰਦੇ ਤੇ ਵਾਲ।
ਹੂੰ।
ਹਾਂਜੀ ਦੋਸਤੋ, ਆਪਾਂ ਇੱਧਰ ਪਿੰਡ ਨੂੰ ਆ ਰਹੇ ਸੀ ਹਨਾ, ਤੇ ਰਸਤੇ 'ਚ ਚੌਲਾਂ ਦਾ, ਮਿੱਠੇ ਚੌਲਾਂ ਦਾ ਲੰਗਰ ਲੱਗਿਆ ਹੋਇਆ ਦਾ। ਲੰਗਰ ਵੀ ਕਾਹਦਾ ਕਹਿ ਸਕਦੇ ਹਾਂ ਆਪਾਂ ਹਨਾ, ਆਪਣੇ ਇੱਧਰ ਮੀਂਹ ਨਹੀਂ ਪੈ ਰਿਹਾ ਨਾ ਸਾਡੇ, ਤਾਂ ਕਰਕੇ ਹਰੇਕ ਪਿੰਡ 'ਚ ਕਿਤੇ ਮੰਨੀ ਲੱਗ ਰਹੀ ਹੈ, ਕਿਤੇ ਚੌਲਾਂ ਦਾ ਜੱਗ ਕਾ ਹੋ ਰਿਹਾ ਹੈ। ਤੇ ਬਾਬਾ ਜੀ ਹਨਾ ਦੇਣ ਲੱਗੇ, ਮੈਂ ਕਹਿੰਦੇ ਕਹਿੰਦੇ ਮੈਂ ਕਿਹਾ ਵੀ ਚਲੋ ਰਹਿਣ ਦਿਓ ਹਨਾ।
ਤੇ ਕਹਿੰਦੇ ਨਹੀਂ ਨਹੀਂ ਖਾਓ ਖਾਓ, ਕਹਿੰਦੇ ਤਾਂ ਹੀ ਮੀਂਹ ਪਊਗਾ, ਜੇ ਖਾਓਗੇ ਜੇ ਚੌਲ ਖਾਓਗੇ ਤਾਂ ਹੀ ਮੀਂਹ ਪਊਗਾ।
ਕਹਿੰਦੇ ਜੇ ਚੌਲ ਖਾਓਗੇ ਤਾਂ ਹੀ ਮੀਂਹ ਪਊਗਾ।
ਮੈਂ ਕਿਹਾ ਹਾਂਜੀ ਇਹ ਤਾਂ ਹੈ। ਤੇ ਚਲੋ ਮਿੱਠੇ ਚੌਲ ਆ, ਦੇਖੋ ਹਨਾ ਕਿੰਨੇ ਵਧੀਆ ਬਣਾਏ ਹੋਏ ਆ।
ਤੇ ਸਾਰਿਆਂ ਨੂੰ ਉਮੀਦ ਆ ਬਹੁਤ ਹੈ ਵੀ ਦੇਖਣਾ ਕਿੰਨੇ ਵਧੀਆ ਲੱਗਦੇ ਆ ਨਾ।
ਤੇ ਮੀਂਹ ਜ਼ਰੂਰੀ ਆ ਹੁਣ, ਮੀਂਹ ਦੇਖਿਓ ਫਿਰ ਰੱਬ ਨੇ ਨਾ ਇਕੱਠੇ ਹੀ ਚੌਲ ਚੂਲ ਖਾ ਕੇ, ਮੰਨੀ ਖਾ ਕੇ ਫਿਰ ਇਕੱਠਾ ਹੀ ਵਰਸਣਾ। ਤੇ ਚਲੋ ਵਧੀਆ ਹਨਾ, ਆਪਣੀ ਆਪਣੀ ਮੰਨਣੀ ਆ, ਆਪਣੇ ਪਿੰਡਾਂ ਦੇ ਅਸੂਲ ਆ ਇਹ ਹਨਾ, ਸਿਆਣਿਆਂ ਦੀਆਂ ਗੱਲਾਂ ਮੰਨੀਆਂ ਹੋਈਆਂ ਇਹ ਵੀ ਏਕਣ ਕਰੇ ਤੇ ਮੀਂਹ ਪੈ ਜਾਂਦਾ।
ਅੱਗੇ ਗੁੱਡੀ ਵੀ ਫੂਕਦੇ ਹੁੰਦੇ ਸੀ ਨਾ,
ਗੁੱਡੀ ਫੂਕਦੇ ਹੁੰਦੇ ਤੇ ਪਹਿਲਾਂ, ਚਲੋ ਹੁਣ ਗੁੱਡੀ ਤਾਂ ਨਹੀਂ ਫੂਕਦੇ।
ਹੁਣ ਕੁੜੀਆਂ ਨੀ ਇਕੱਠੀਆਂ ਹੁੰਦੀ ਗੁੱਡੀ ਫੂਕਣ ਨੂੰ।
ਹਾਂ ਹੁਣ ਕੁੜੀਆਂ ਕਿਹੜੀਆਂ ਕੁੜੀਆਂ ਕੁੜੀਆਂ ਕਾੜੀਆਂ ਕਿੱਥੇ ਇਕੱਠੀਆਂ ਹੁੰਦੀਆਂ ਹੁਣ ਯਾਰ, ਪਹਿਲਾਂ ਵਾਲਾ ਕੰਮ ਕਿੱਥੇ ਰਹਿ ਗਿਆ ਯਾਰ।
ਪਹਿਲਾਂ ਵਾਲਾ ਕੰਮ ਤਾਂ ਚਲੋ।
ਉਹ ਫੜਿਓ।